ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਵਿੱਚ ਜੇਲ੍ਹ ਪ੍ਰਸ਼ਾਸਨ ਅਤੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ। ਜੇਲ੍ਹ ਵਿੱਚ ਬੰਦ ਸੋਲਾਂ ਬੰਦੀ ਸਿੰਘਾਂ ਕੋਲੋਂ ਮੋਬਾਈਲ ਫੋਨ, ਚਾਰਜਰ, ਬੈਟਰੀਆਂ ਅਤੇ ਡੋਂਗਲ ਬਰਾਮਦ ਕੀਤੀਆਂ ਗਈਆਂ। ਬਾਰਾਂ ਮੋਬਾਈਲ ਫੋਨ, ਡੋਂਗਲ, ਹੈੱਡਫੋਨਸ ਅਤੇ ਮੋਬਾਈਲ ਫੋਨ ਦੀਆਂ ਬੈਟਰੀਆਂ ਵੀ ਬਰਾਮਦ ਹੋਈਆਂ। ਸੋਲਾਂ ਬੰਦੀ ਸਿੰਘਾਂ ਦੇ ਖਿਲਾਫ ਮਾਮਲਾ ਦਰਜ ਕਰ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੋਬਾਈਲ ਫੋਨ ਬਰਾਮਦ ਹੋਣ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਡੀਐਸਪੀ ਨਾਭਾ ਰਾਜੇਸ਼ ਕੁਮਾਰ ਛਿੱਬਰ ਅਤੇ ਜੇਲ੍ਹ ਸੁਪਰਡੈਂਟ ਰਮਨਦੀਪ ਭੰਗੂ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ।
ਭੰਗੂ ਜੀ ਕੋਲੇ, ਰਮਨਦੀਪ ਜੀ ਕੋਲੇ, ਜਿਨ੍ਹਾਂ ਨੇ ਸਾਨੂੰ ਕਾਲ ਕੀਤੀ ਸੀ, ਬੁਲਾਇਆ ਸੀਗਾ। ਇਨਫੋਰਮੇਸ਼ਨ ਦੇ ਤੌਰ 'ਤੇ ਅਸੀਂ ਸਰਚ ਆਪਰੇਸ਼ਨ ਕੀਤਾ, ਜੁਆਇੰਟ ਸਰਚ ਆਪਰੇਸ਼ਨ ਚੱਲਿਆ,
ਇਹਨਾਂ ਦੇ ਰਿਗਾਰਡਿੰਗ ਅਸੀਂ ਜੋ ਵੀ ਅੱਜ ਮੋਬਾਈਲ ਜਾਂ ਡੋਂਗਲਸ ਮਿਲੀਆਂ ਨੇ ਅੰਦਰੋਂ, ਉਹਦੇ ਰਿਗਾਰਡਿੰਗ ਐਸਐਚਓ ਕੋਤਵਾਲੀ ਨਾਭਾ ਨੂੰ ਲਿਖਤੀ ਭੇਜ ਦਿੱਤਾ ਗਿਆ।
ਆਪਰੇਸ਼ਨ ਚੱਲਿਆ ਚਾਰ ਘੰਟੇ ਕਰੀਬ। ਅਤੇ ਜਿਹੜੀ ਹੈਗਾ ਇਨਫੋਰਮੇਸ਼ਨ ਦੇ ਮੁਤਾਬਕ ਜਿਹੜੇ ਅਨਲਾਫੁਲ ਐਕਟੀਵਿਟੀ ਵਾਲੇ ਨੇ, ਉਹ ਉਹਨਾਂ ਦੀ ਬੈਰਕ 'ਚੋਂ ਹੀ ਇਹ ਮਿਲਿਆ ਅਤੇ ਸਾਨੂੰ ਕਰੀਬ ਇਹ ਮਿਲ ਗਏ ਨੇ ਬਾਰਾਂ ਮੋਬਾਈਲ ਨੇ ਅਤੇ ਤਿੰਨ ਡੋਂਗਲ ਨੇ ਅਤੇ ਕੁਛ ਚੌਦਾਂ ਦੇ।
ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ, ਕੰਮ ਕਰਦੇ ਜਾਰੀ ਹੈ। ਜੋ ਵੀ ਤਫਤੀਸ਼ ਦੇ ਸਾਹਮਣੇ ਆਊਗਾ, ਦੋਸ਼ੀ ਪਾਇਆ ਜਾਊਗਾ, ਉਹਦੇ ਅਗੇਂਸਟ ਕਾਰਵਾਈ ਜੀ।
ਆਪਰੇਸ਼ਨ ਸਾਡੇ ਚੱਲਦੇ ਰਹਿੰਦੇ ਨੇ। ਅਸੀਂ ਪਿੱਛੇ ਜਿਹੇ ਵੀ ਉਧਰ ਉਹ ਅਸੀਂ ਫੜਿਆ, ਉੱਧਰ ਵੀ ਗਏ ਸੀਗੇ। ਜੋ ਉਹ ਇਹੋ ਜਿਹੀ ਗੱਲ ਨਹੀਂ ਹੈਗੀ, ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਉਹਨਾਂ ਦੀ ਜਾਰੀ ਹੈ ਜੀ, ਉਵੇਂ ਹੀ ਹੈ, ਭੁੱਖ ਹੜਤਾਲ ਚੱਲ ਰਹੀ ਹੈ।
ਛੇ ਬੰਦੀ ਅਲੱਗ ਲੈ ਗਏ ਨੇ, ਪੰਜ ਅੰਦਰੋਂ
ਕਿੰਨੇ ਵਿਅਕਤੀਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ, ਕਿਹੜੀ ਕਿਹੜੀ ਬੈਰਕ ਦੇ ਵਿੱਚੋਂ ਇਹ ਮੋਬਾਈਲ ਨੇ ਜਿਹੜੇ ਬਰਾਮਦ ਹੋਏ ਨੇ?
ਇਹ ਛੇ ਨੰਬਰ ਬੈਰਕ 'ਚੋਂ ਮਿਲੇ ਨੇ ਜੀ।
ਰਿਕਵਰ ਹੋਏ ਨੇ ਜੀ ਛੇ ਚੋਂ ਛੇ ਬਲਾਕ ਦੇ ਵਿੱਚੋਂ।
ਉੱਥੇ ਜਿਹੜੇ ਅਨਲਾਫੁਲ ਹੈ, ਜਿਨ੍ਹਾਂ ਨੇ ਭੁੱਖ ਹੜਤਾਲ ਕੀਤੀ ਹੈ ਰੈਗੂਲਰ ਦੀ, ਅਤੇ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਸਾਰੇ ਵਿਅਕਤੀਆਂ 'ਤੇ ਪਰਚਾ ਦਰਜ ਹੋਊਗਾ।
ਤੇ ਇਹਨਾਂ ਮੋਬਾਈਲਾਂ ਦੇ ਕਾਰਨ ਹੀ ਜੋ ਵਿਵਾਦ ਬਣ ਬੰਦਿਆਂ ਨੂੰ ਲੈ ਕੇ ਸਖਤੀ ਕਰ ਰਹੇ ਸੀਗੇ,
ਇਹ
ਜੀ, ਇਹ ਕਿੰਨੇ ਵਿਅਕਤੀ ਨੇ ਜਿਹੜੇ ਬੰਦੀ ਸਿੰਘਾਂ ਵੱਲੋਂ ਇਹ ਮੋਬਾਈਲ ਬਰਾਮਦ ਹੋਏ ਨੇ?
ਉਹਦਾ ਹੀ ਸੀਗਾ। ਜੋ ਵੀ ਰਿਜ਼ਲਟ ਬਾਹਰ ਆਇਆ, ਉਹਨਾਂ ਨੇ ਧਰਮ ਦੀ ਆੜ ਲੈ ਕੇ ਸਾਰਾ ਕੁਝ ਕੀਤਾ।
ਇਹ ਕਰੀਬ ਸੋਲਾਂ ਇੱਕ ਨੇ ਜੀ ਅਤੇ ਬਾਕੀ ਇਹਨਾਂ ਇੱਥੋਂ ਸ਼ਿਫਟ ਹੋ ਗਏ ਸੀਗੇ ਅਤੇ ਅਰਾਊਂਡ ਮੇਰੇ ਖਿਆਲ ਵੀਹ ਪੱਚੀ ਹੈਗੇ ਨੇ।
ਉਹ ਜਿਹੜੇ ਬੰਦਿਆਂ ਨੂੰ ਕੁਝ ਬੁਲਾਉਣਾ ਚਾਹੁੰਦੇ ਸੀ ਇੱਥੇ, ਇਹਦੇ ਪਿੱਛੇ ਕੋਈ ਸੀਗੀ ਉਹਨਾਂ ਦੀ ਸਾਜ਼ਿਸ਼ ਨੂੰ ਅੰਜਾਮ ਦੇਣ ਨੂੰ ਬੈਠੇ ਸੀ, ਜਿਹਦੇ
ਬਿਲਕੁਲ।
ਇਹ ਸਾਡੀ ਸਰਚ ਆਰਾਮ ਨਾਲ ਪੀਸਫੁਲੀ ਅਸੀਂ ਕਰੀਏ, ਸਾਰੇ ਚੰਗੀ ਤਰ੍ਹਾਂ ਕੀਤੀ ਹੈ।
ਤਹਿਤ ਜਾਂ ਕੋਈ ਬੋਲਣ ਤੋਂ ਡਰਦਾ ਸੀ, ਪਰ ਉਹ ਡਰ ਨੂੰ ਹੌਲੀ ਹੌਲੀ ਖਤਮ ਕੀਤਾ ਗਿਆ ਬੰਦਿਆਂ ਵਿੱਚੋਂ।
ਜੀ, ਅ, ਕਿਸ ਤਰ੍ਹਾਂ ਦੇਖ ਰਹੇ ਹੋ, ਅ, ਉਹਨਾਂ ਨੂੰ ਕੋਈ ਇਨਵੈਸਟੀਗੇਸ਼ਨ ਤੋਂ ਬਾਹਰ ਬਾਹਰ ਵੀ ਲਿਆਂਦਾ ਜਾਊਗਾ ਵਾਰੰਟ ਤੇ?
ਤੇ ਅੱਜ ਅਸੀਂ ਡਿਸਟ੍ਰਿਕਟ ਪੁਲਿਸ ਨੂੰ ਲੈ ਕੇ ਨਾਲ ਡੀਐਸਪੀ ਸਾਹਿਬ ਨੂੰ ਲੈ ਕੇ ਛਿੱਬਰ ਸਾਹਿਬ ਨੂੰ ਨਾਲ ਲੈ ਕੇ, ਮੇਰੇ ਨਾਲ ਮੇਰੇ ਡੀਐਸਪੀ ਗੁਰਪ੍ਰੀਤ ਸਿੰਘ, ਰਜਿੰਦਰ ਕੁਮਾਰ ਜੀ ਤੇ ਹੋਰ ਸਟਾਫ ਨਾਲ ਲੈ ਕੇ ਅਸੀਂ ਪੂਰੀ ਤਸੱਲੀ ਨਾਲ ਤਲਾਸ਼ੀ ਕੀਤੀ ਤੇ ਉਹਦੇ ਵਿੱਚੋਂ ਆਹ ਸਾਰਾ ਕੁਝ ਰਿਕਵਰ ਕਰ ਲਿਆ।
ਬਿਲਕੁਲ ਜੀ, ਬਿਲਕੁਲ। ਇਨਵੈਸਟੀਗੇਸ਼ਨ 'ਤੇ ਉਹਨਾਂ ਨੂੰ ਪ੍ਰੋਟੈਕਸ਼ਨ ਮੈਟ 'ਤੇ ਉਹਨਾਂ ਨੂੰ ਸ਼ਾਮਲ ਤਫਤੀਸ਼ ਕੀਤਾ ਜਾਊਗਾ, ਪੁੱਛਗਿੱਛ ਕੀਤੀ ਜਾਊਗੀ।
ਅਗਲਾ ਐਕਸ਼ਨ ਡਿਸਟ੍ਰਿਕਟ ਪੁਲਿਸ ਇਨਵੈਸਟੀਗੇਸ਼ਨ ਕਰਨਗੇ ਜੀ, ਉਹਦੇ ਵਿੱਚ ਜੋ ਵੀ ਪੜਤਾਲ ਵਿੱਚ ਆਏਗਾ,
ਕੀ ਇਹ ਇਹ ਮੋਬਾਈਲਾਂ ਦੇ ਨਾਲ ਕੋਈ ਬਾਹਰਲੀਆਂ ਕੰਟਰੀਆਂ ਨਾਲ ਵੀ, ਬਾਹਰਲੇ ਉਹਨਾਂ ਨਾਲ ਵੀ ਇਹਨਾਂ ਦੇ ਕੰਸਲਟ ਹੋ ਸਕਦੇ ਨੇ?
ਇਹ ਅਸੀਂ ਹੁਣ ਭੇਜਾਂਗੇ ਜੀ ਫੋਰੈਂਸਿਕ ਸਾਇੰਸ ਨੂੰ, ਉੱਥੋਂ ਸਾਨੂੰ ਆਊਗੀ ਜੀ, ਦੇਖਾਂਗੇ, ਉੱਥੇ ਭੇਜਾਂਗੇ ਅਸੀਂ ਇਹਨਾਂ ਨੂੰ, ਸੀਲ ਕਰਕੇ ਭੇਜਾਂਗੇ।
ਦੋਸ਼ੀ ਪਾਇਆ ਗਿਆ, ਉਹਦੇ ਅਗੇਂਸਟ ਬਣਦੀ ਕਾਰਵਾਈ। ਹਾਂਜੀ, ਸਾਰੇ ਬਾਈ ਨੇਮ ਪਰਚੇ ਨੇ ਦੇ ਕਰੀਬ ਹੋ ਚੁੱਕੇ ਆ ਤੈਨਾਤ ਹਾਂ ਤੇ ਅਸੀਂ ਉਸ ਜਿਸ ਦਿਨ ਤੋਂ ਆਏ ਹਾਂ, ਲਗਾਤਾਰ ਹੀ ਸਾਡੀਆਂ ਕੋਸ਼ਿਸ਼ਾਂ ਜਾਰੀਆਂ ਨੇ ਜੇਲ੍ਹ ਅੰਦਰ ਮੋਬਾਈਲ ਤੇ ਹੋਰ ਗਲਤ ਅਨਸਰਾਂ ਦੇ ਲਗਾਮ ਪਾਉਣ ਦੀਆਂ, ਜਿਹਦੇ ਚੱਲਦੇ ਅਸੀਂ ਕਈ ਵਾਰੀ ਤਲਾਸ਼ੀਆਂ ਕੀਤੀਆਂ, ਵੱਡੀ ਪੱਧਰ ਤੇ ਨਸ਼ਾ, ਮੋਬਾਈਲ ਫ ਵੀ ਫੜਿਆ ਤੇ ਸਾਡੇ ਇੱਕ ਦੋ ਕਰਮਚਾਰੀ ਜਿਹੜੇ ਸੀ ਇਨਵੋਲਵ, ਉਹ ਵੀ ਅਸੀਂ ਪਰਚੇ ਦਿੱਤੇ ਉਹਨਾਂ ਤੇ। ਅੱਜ ਜਿਹੜੀ ਇਹ ਮੋਬਾਈਲ ਸਰਚ ਹੋਈ, ਇਹਦੇ ਪਿੱਛੇ ਕਈ ਮਹੀਨੇ ਤੋਂ ਅਸੀਂ ਲੱਗੇ ਹੋਏ ਸੀਗੇ, ਪਰ ਇਹਨਾਂ ਬੰਦੀਆਂ ਦਾ ਜੇਲ੍ਹ ਦੇ ਬਾਕੀ ਬੰਦੀਆਂ ਦੇ ਸਟਾਫ ਤੇ ਕਾਫੀ ਜ਼ਿਆਦਾ ਪ੍ਰਭਾਵ ਸੀਗਾ ਤੇ ਥੋੜ੍ਹਾ ਜਿਹਾ ਧਰਮ ਦੀ ਆੜ ਵਿੱਚ ਲੈ ਕੇ ਕੰਮ ਕਰਦੇ ਸੀਗੇ, ਜਿਹਨੂੰ ਅੱਜ ਬੇਪਰਦਾ ਕਰ ਦਿੱਤਾ ਗਿਆ। ਕਿ ਲੀਗਲ ਐਕਸ਼ਨ ਤਾਂ ਹੋਣਾ ਹੀ ਹੋਣਾ। ਹੁਣ ਸਟ੍ਰਾਈਕ ਕਰਨ ਉਹ ਆਪਣੀ ਨਜਾਇਜ਼ ਮੰਗਾਂ ਨਹੀਂ ਕੋਈ ਮਨਾ ਸਕਦਾ, ਨਾ ਹੀ ਪ੍ਰਸ਼ਾਸਨ ਕਿਸੇ ਅੱਗੇ ਝੁਕੇਗਾ।
ਨਾਭਾ ਤੋਂ ਤਰਨ ਮਹਿਤਾ ਦੀ ਰਿਪੋਰਟ, S M Z News.